ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਥਾਰਾ ਹਰਪ੍ਰੀਤ ਸੋਢੀ। ਅੱਜ ਜਿਹੜੀ ਸਟੋਰੀ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਸਟੋਰੀ ਪੁਨਰ ਜਨਮ ਨਾਲ ਸੰਬੰਧਿਤ ਹੈ। ਇਸ ਸਟੋਰੀ ਨੂੰ ਹਿੰਦੁਸਤਾਨ ਹੀ ਨਹੀਂ ਬਲਕਿ ਅਮਰੀਕਾ ਤੱਕ ਹਿਲਾ ਦਿੱਤਾ ਸੀ ਸਟੋਰੀ ਨੇ। ਅਮਰੀਕਾ ਦੇ ਕੁਝ ਕੁ ਸਾਇੰਟਿਸਟ ਜਿਹੜੇ ਪੁਨਰ ਜਨਮ ਨਾਲ ਸੰਬੰਧ ਰੱਖਦੇ ਹੋਣ, ਐਕਸਪਰਟ ਹੋਣ, ਉਹ ਇੱਥੇ ਆਉਂਦੇ ਆ ਇੰਡੀਆ ਦੇ ਵਿੱਚ ਤੇ ਉਹ ਇਸ ਸਟੋਰੀ ਦੇ ਫੈਕਟ ਚੈੱਕ ਕਰਦੇ ਆ, ਇਸ ਨੂੰ ਵੈਰੀਫਾਈ ਕਰਦੇ ਆ। ਵੈਰੀਫਾਈ ਕਰਨ ਤੋਂ ਬਾਅਦ ਉਹ ਇਸ ਗੱਲ ਤੇ ਮੋਹਰ ਲਾਉਂਦੇ ਆ ਕਿ ਇਹ ਸਟੋਰੀ, ਇਹ ਕਹਾਣੀ ਸੱਚੀ ਹੈ। ਹੁਣ ਅਸੀਂ ਵੀ ਨਿਊਜ਼ਪੇਪਰ ਚੋਂ ਕਟਿੰਗਸ ਦੇਖ ਕੇ ਤੇ ਉਸ ਤੋਂ ਬਾਅਦ ਟੀਵੀ 'ਚ ਨਿਊਜ਼ ਵਗੈਰਾ ਦੇਖ ਕੇ, ਇਸ ਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਅਸੀਂ ਤੁਹਾਨੂੰ ਇਹ ਸਟੋਰੀ ਸੁਣਾ ਰਹੇ ਹਾਂ। ਇਸ ਸਟੋਰੀ ਵਿੱਚ ਬੜੀ ਮਿਹਨਤ ਨਾਲ ਅਸੀਂ ਇਹ ਤਿਆਰ ਕੀਤੀ ਹੈ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਸਟੋਰੀ ਸ਼ੁਰੂ ਹੁੰਦੀ ਹੈ, ਉੱਤਰ ਪ੍ਰਦੇਸ਼ ਦੇ ਇਟਾਵਾ ਦੇ ਵਿੱਚ ਸ਼ਰੀਫਪੁਰਾ ਪਿੰਡ ਪੈਂਦਾ ਹੈ। ਉੱਥੇ ਪਰਿਵਾਰ ਹੁੰਦਾ ਹੈ ਮੀਆਂ ਬੀਬੀ, ਤੇ ਉਹਨਾਂ ਦੇ ਘਰ ਇੱਕ ਲੜਕੀ ਜਨਮ ਲੈਂਦੀ ਹੈ ਜਿਹਦਾ ਨਾਮ ਹੁੰਦਾ ਹੈ ਸੁਮਿਤਰਾ। ਹੁਣ ਉਹ ਪਿੰਡ ਬੜਾ ਬੈਕਵਰਡ ਹੁੰਦਾ ਹੈ, ਏਰੀਆ ਹੀ ਬੈਕਵਰਡ ਹੁੰਦਾ ਹੈ, ਨਾ ਤਾਂ ਸਕੂਲ, ਨਾ ਉੱਥੇ ਸੜਕਾਂ, ਨਾ ਕੋਈ ਪਾਣੀ ਦਾ ਇੰਤਜ਼ਾਮ, ਨਾ ਲਾਈਟ ਦਾ ਇੰਤਜ਼ਾਮ, ਯਾਨੀ ਕਾਫੀ ਜ਼ਿਆਦਾ ਬੈਕਵਰਡ ਪਿੰਡ ਹੁੰਦਾ ਹੈ, ਨਾ ਹੀ ਕੋਈ ਰੋਜ਼ਗਾਰ ਦਾ ਪ੍ਰਬੰਧ ਹੁੰਦਾ ਹੈ। ਸੋ ਇਸ ਕਰਕੇ ਜਿਹੜਾ ਲੜਕੀ ਦਾ ਪਿਤਾ ਹੁੰਦਾ ਹੈ, ਉਹ ਬਾਹਰ ਮਜ਼ਦੂਰੀ ਕਰਨ ਲਈ ਦਿੱਲੀ ਚਲੇ ਜਾਂਦਾ ਹੈ ਤੇ ਉਹਦੇ ਜਨਮ ਤੋਂ ਦੋ ਤਿੰਨ ਸਾਲ ਬਾਅਦ, ਤਕਰੀਬਨ ਤਿੰਨ ਕੁ ਸਾਲ ਬਾਅਦ ਉਹਦੀ ਮਾਂ ਦੀ ਵੀ ਡੈਥ ਹੋ ਜਾਂਦੀ ਹੈ। ਮਾਂ ਦੀ ਵੀ ਡੈਥ ਹੋਣ ਤੋਂ ਬਾਅਦ ਕੁੜੀ ਉਹਦੇ ਦੂਰ ਦਾ ਰਿਸ਼ਤੇਦਾਰ, ਜੋ ਉਹਦਾ ਰਿਸ਼ਤੇ ਦਾ ਤਾਇਆ ਲੱਗਦਾ ਹੈ, ਉਹ ਲੈ ਜਾ ਉਸ ਨੂੰ। ਲੈ ਜਾਣ ਦੇ ਬਾਅਦ ਹੁਣ ਉੱਥੇ ਰਹਾ ਗਈ, ਆਪਣੇ ਆਪ ਨੂੰ ਕੱਲੀ ਕੱਲੀ ਮਹਿਸੂਸ ਕਰਾ। ਚਲੋ ਉੱਥੇ ਜੀਵਨ ਕੱਟਾ ਆਪਣਾ, ਤੇਰਾਂ ਸਾਲ ਕੀ ਹੋ ਜਾ। ਤੇਰਾਂ ਸਾਲ ਤੇ ਬਾਅਦ ਹੁਣ ਉਸਕਾ ਉਹ ਵਿਆਹ ਕਰਦੇ ਹਾਂ, ਜਗਦੀਸ਼ ਸਿੰਘ ਨਾਮ ਦੇ ਵਿਅਕਤੀ ਨਾਲ ਉਹਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਹੁਣ ਜਗਦੀਸ਼ ਸਿੰਘ ਵੀ ਉਹੀ ਮਾੜਾ ਮੋਟਾ ਦਿਹਾੜੀ ਦੱਪਾ ਹੀ ਕਰਦਾ ਤਾ, ਤੇ ਹੁਣ ਉੱਥੇ ਵੀ ਰੋਜ਼ਗਾਰ ਨਾ ਹੋਣ ਕਾਰਨ ਉਹ ਵੀ ਬਾਹਰਲੇ ਸ਼ਹਿਰਾਂ ਵਿੱਚ ਕੰਮ ਕਰਦਾ ਤਾ। ਹੁਣ ਉੱਥੇ ਵੀ ਆਪਣੇ ਆਪ ਨੂੰ ਉਹ ਕੱਲੀ ਕੱਲੀ ਮਹਿਸੂਸ ਕਰਦੀ ਹੈ, ਸੱਸ ਸਹੁਰੇ ਨਾਲ ਵੀ ਇੰਨੀ ਹੋ ਜ਼ਿਆਦਾ ਘੁਲਦੀ ਮਿਲਦੀ ਨਹੀਂ। ਤੇ ਉਸ ਤੋਂ ਬਾਅਦ ਚਲੋ ਟਾਈਮ ਨਿਕਲਦਾ ਹੈ, ਪੰਜ ਸਾਲ ਹੋ ਜਹਾਂ, ਪੰਜ ਸਾਲ ਬਾਅਦ ਉਹਦੇ ਕੋਲ ਇੱਕ ਲੜਕਾ ਜਨਮ ਲੈਂਦਾ ਹੈ। ਜਦ ਲੜਕਾ ਜਨਮ ਲੈਂਦਾ ਹੈ ਤਾਂ ਬੜੀ ਖੁਸ਼ ਹੁੰਦੀ ਹੈ ਵੀ ਚਲੋ ਕੋਈ ਮੇਰਾ ਵੀ ਸਾਥੀ ਆਇਆ, ਮੈਂ ਵੀ ਇਹਦੇ ਨਾਲ ਹੁਣ ਗੱਲਾਂ ਕਰਿਆ ਕਰੂੰਗੀ, ਪਿਆਰ ਕਰਿਆ ਕਰੂੰਗੀ। ਚਲੋ ਕਰਦੀ ਵੀ ਹੈ, ਉਹਦੇ ਨਾਲ ਪਿਆਰ ਕਰਦੀ ਹੈ, ਗੱਲਾਂ ਬਾਤਾਂ ਕਰਦੀ ਹੈ, ਸਾਰਾ ਕੁਝ ਚਲਦੇ ਚਾਲ ਚਲੇ ਜਾਂਦਾ ਹੈ। ਤੇ ਇੱਕ ਦਿਨ ਉਹ ਖੂਹ ਤੋਂ ਪਾਣੀ ਭਰਨ ਜਾਂਦੀ ਹੈ, ਲੜਕੇ ਨੂੰ ਚੱਕਿਆ ਹੁੰਦਾ ਹੈ ਇੱਕ ਬਾਂਹ ਦੇ ਵਿੱਚ ਤੇ ਇੱਕ 'ਚ ਡੋਲੂ ਪਕੜਿਆ ਹੁੰਦਾ, ਬਾਲਟੀ ਪਕੜੀ ਹੁੰਦੀ ਹੈ, ਤੇ ਪਾਣੀ ਲੈ ਕੇ ਜਦੋਂ ਵਾਪਸ ਆ ਰਹੀ ਹੁੰਦੀ ਹੈ, ਹੋਰ ਵੀ ਕੁਝ ਜਨਾਨੀਆਂ ਉਹਦੇ ਨਾਲ ਹੁੰਦੀਆਂ ਨੇ, ਤੇ ਉਹ ਦੂਜੀ ਜਨਾਨੀ ਨੂੰ ਇੱਕ ਚੀਕ ਦੀ ਆਵਾਜ਼ ਸੁਣਦੀ ਹੈ। ਹੁਣ ਜਦੋਂ ਉਹਨੂੰ ਚੀਕ ਦੀ ਆਵਾਜ਼ ਸੁਣਦੀ ਹੈ ਤਾਂ ਉਹ ਸੁਮਿਤਰਾ ਵੱਲ ਦੇਖਦੀ ਹੈ, ਤਾਂ ਸੁਮਿਤਰਾ ਦਾ ਹਾਲਾਤ ਕੁਝ ਇਸ ਤਰ੍ਹਾਂ ਸੀ ਕਿ ਇਸ ਦਾ ਹੱਥ ਇੱਕ ਉੱਪਰ ਚੱਕ ਹੋਇਆ ਹੋਇਆ ਸੀਗਾ ਬਿਲਕੁਲ ਅਸਮਾਨ ਵੱਲ, ਤੇ ਹੱਥ ਪਿੱਛੇ ਨੂੰ ਮੁੜਿਆ ਹੋਇਆ ਸੀ, ਅੱਖਾਂ ਦੀ ਪੁਤਲੀਆਂ ਗੋਲ-ਗੋਲ ਘੁੰਮ ਰਹੀਆਂ ਸੀ ਤੇ ਦੰਦ ਕੜਕੜਾਣੇ ਦੀ, ਜਿੱਦਾਂ ਸਰਦੀ 'ਚ ਕੜਕੜਾਉਂਦੇ ਆ, ਦੰਦ ਕੜਕੜਾਣੇ ਦੀ ਆਵਾਜ਼ ਆ ਰਹੀ ਸੀ ਤੇ ਉੱਚੇ ਉੱਚੇ ਸਾਹਾਂ ਦੀ ਵੀ ਆਵਾਜ਼ ਆ ਰਹੀ ਸੀ। ਹੁਣ ਉਹ ਸਾਰੇ ਦੇਖ ਕੇ ਹੈਰਾਨ ਪਰੇਸ਼ਾਨ ਹੋ ਜਾਂ ਵੀ ਇਹ ਕੀ ਗੱਲ ਹੋਈ।
ਜਦ ਉਹ ਹੈਰਾਨ ਪਰੇਸ਼ਾਨ ਹੋ ਜਹਾਂ ਤਾਂ ਤਕਰੀਬਨ ਪੰਜ ਕੁ ਮਿੰਟ ਨਿਕਲਦੇ ਹੈ ਤਾਂ ਉਹਨੂੰ ਆਵਾਜ਼ ਵੀ ਦਿੰਦੇ ਆ ਵੀ ਸੁਮਿਤਰਾ, ਸੁਮਿਤਰਾ, ਪਰ ਕੋਈ ਐਕਟੀਵਿਟੀ ਨਹੀਂ ਹੁੰਦੀ ਉਹਦੇ 'ਚ। ਫਿਰ ਉਸ ਤੋਂ ਬਾਅਦ ਪੰਜ ਕੁ ਮਿੰਟ ਬਾਅਦ ਉਹ ਨੋਰਮਲ ਹੋ ਜਾਂਦੀ ਹੈ ਤੇ ਨੋਰਮਲ ਹੋਣ ਤੋਂ ਬਾਅਦ ਉਹ ਆਪਣੀ ਜਿਹੜੀ ਸਹੇਲੀਆਂ ਹੁੰਦੀਆਂ ਨਾਲ ਦੀ ਹੁੰਦੀਆਂ, ਉਹਨਾਂ ਨੂੰ ਪੁੱਛਦੇ ਵੀ ਕੀ ਗੱਲ ਕੀ ਹੋਈ ਹੈ ਇੱਦਾਂ ਦੀ। ਤਾਂ ਉਹ ਡਰਦੀਆਂ ਡਰਦੀਆਂ ਕੁਛ ਨਹੀਂ ਕਹਿੰਦੀਆਂ ਬਈ ਨਹੀਂ, ਕੁਛ ਨਹੀਂ ਹੋਇਆ। ਤੇ ਹੁਣ ਉਹ ਘਰਾਂ ਨੂੰ ਜਾਂਦੀ ਹੈ, ਘਰਾਂ ਨੂੰ ਜਾਂਦੀ ਹੈ, ਸੋਚਦੀ ਤਾਂ ਹੈ ਵੀ ਜਿਹੜੇ ਸਾਰੇ ਮੇਰੀ ਕਿਨੇ ਦੇਖੀ ਰਹੇ ਤੇ ਮੇਰੇ ਵੱਲ ਦੇਖ ਰਹੇ ਤੇ ਕੋਈ ਨਾ ਕੋਈ ਗੱਲ ਤਾਂ ਹੋਈ ਹੈ। ਚਲੋ ਉਹ ਕਹਿੰਦੀ ਹੈ ਵੀ ਪਤਾ ਨਹੀਂ ਹੁਣ ਕਿਆ ਹੋਇਆ ਹੋਊਗਾ। ਚਲੋ ਇੱਦਾਂ ਹੀ ਦੋ ਤਿੰਨ ਦਿਨ ਹੋਰ ਬੀਤਦੇ ਹੈ। ਦੋ ਤਿੰਨ ਦਿਨ ਬਾਅਦ ਉਹ ਰਸੋਈ 'ਚ ਕੰਮ ਕਰਦੀ ਹੁੰਦੀ ਹੈ, ਰਸੋਈ 'ਚ ਕੰਮ ਕਰ ਰਹੀ ਹੈ ਜਦ ਉਹ ਆ ਗਈ, ਜਿਹੜੀ ਉਹਦੀ ਸੱਸ ਹੁੰਦੀ ਹੈ ਬਾਹਰ ਬੈਠੀ ਹੁੰਦੀ ਹੈ, ਸੱਸ ਨੂੰ ਕੜਕੜ ਕੜਕੜ ਦੰਦ ਕੜਕੜਾਣੀ ਦੀ ਆਵਾਜ਼ ਆਉਂਦੀ ਹੈ ਤੇ ਉੱਚੇ ਉੱਚੇ ਸਾਹਾਂ ਦੀ ਆਵਾਜ਼ ਆਉਂਦੀ ਹੈ। ਸੱਸ ਭੱਜ ਕੇ ਜਾ ਕੇ ਅੰਦਰ ਦੇਖਦੀ ਹੈ, ਜਦ ਅੰਦਰ ਸੁਮਿਤਰਾ ਦੇ ਹੱਥ ਉੱਪਰ ਚੱਕ ਹੋਏ ਵੇ, ਪਿੱਛੇ ਨੂੰ ਮੁੜੇ ਹੋਏ, ਅੱਖਾਂ ਦੀ ਪੁਤਲੀਆਂ ਉਸ ਤਰ੍ਹਾਂ ਹੀ ਘੁੰਮ ਰਹੀਆਂ ਤੇ ਦੰਦ ਕੜਕੜਾ ਰਹੇ, ਸਾਹਾਂ ਦੀ ਆਵਾਜ਼ ਲਗਾਤਾਰ ਚੱਲ ਰਹੀ। ਤੇ ਉਹ ਵੀ ਉਸ ਤਰ੍ਹਾਂ ਹੀ ਉਹਨੂੰ ਸੁਮਿਤਰਾ ਕੀ ਹੋਇਆ, ਸੁਮਿਤਰਾ ਕੀ ਹੋਇਆ, ਮਤਲਬ ਬੁਲਾਉਂਦੇ ਆ, ਪਰ ਉਹ ਕੋਈ ਅਮ, ਕੋਈ ਐਕਟੀਵਿਟੀ ਨਹੀਂ ਉਹ ਕਰਦੀ। ਹੁਣ ਉਹ ਵੀ ਬੜਾ ਪਰੇਸ਼ਾਨ ਹੋ ਜਾਣਗੇ, ਪਿੰਡ ਦੇ ਹੋਰ ਬੰਦੇ ਵੀ ਇਕੱਠੇ ਹੋ ਜਾਣਗੇ। ਚਲੋ ਉਸ ਤੋਂ ਬਾਅਦ ਤਕਰੀਬਨ ਦਸ ਕੁ ਮਿੰਟ ਬਾਅਦ ਸੁਮਿਤਰਾ ਨੋਰਮਲ ਹੋ ਜਾਂਦੀ ਹੈ। ਨੋਰਮਲ ਹੋਣ ਤੋਂ ਬਾਅਦ ਸੱਸ ਸਹੁਰਾ ਉਸ ਨੂੰ ਪੁੱਛਦੇ ਆ ਵੀ ਕਿਆ ਗੱਲ ਕਿਆ ਹੋਈ ਹੈ। ਕਹਿੰਦੀ ਮੈਨੂੰ ਤਾਂ ਕੁਛ ਪਤਾ ਨਹੀਂ ਹੈ। ਉਹ ਬਿਲਕੁਲ ਨੋਰਮਲ ਹੁੰਦੀ ਹੈ ਕਿ ਉਸਨੂੰ ਕੁਛ ਵੀ ਯਾਦ ਨਹੀਂ ਹੁੰਦਾ। ਤੇ ਫਿਰ ਉਹ ਕਿਆ ਕਰਦੇ ਆ, ਉੱਥੇ ਡਾਕਟਰ ਨੂੰ ਬੁਲਾਉਂਦੇ ਆ, ਜਿਹੜਾ ਵੈਦ ਹੁੰਦਾ, ਡਾਕਟਰ ਹੁੰਦਾ ਜੋ ਵੀ, ਉਸ ਨੂੰ ਬੁਲਾਉਂਦੇ ਆ। ਉਹ ਆ ਕੇ ਦੇਖਦਾ, ਚੈੱਕ ਕਰਦਾ, ਉਹ ਕਹਿੰਦਾ ਵੀ ਇਸ ਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ, ਠੀਕ ਠਾਕ ਹੈ ਤਾਂ ਬਿਲਕੁਲ ਵੀ। ਚਲੋ ਹੁਣ ਉਹਦੇ ਜਿਹੜੇ ਸੱਸ ਸਹੁਰਾ ਹੁੰਦੇ ਆ, ਉਹਦੇ ਪਤੀ ਨੂੰ ਵੀ ਬੁਲਾ ਲੈਂਦੇ ਆ ਬਾਹਰ ਤੋਂ, ਬਾਹਰ ਕੰਮ ਕਰਨ ਗਿਆ ਹੁੰਦਾ ਉਹ, ਤੇ ਉਹ ਵੀ ਆ ਜਾਂਦਾ ਵੀ ਤੇਰੀ ਘਰ ਵਾਲੀ ਨੂੰ ਸੁਮਿਤਰਾ ਨੂੰ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਦੌਰੇ ਪੈਂਦੇ ਹੈਗੇ, ਇਹ ਹੁੰਦਾ ਗਾ। ਕੋਈ ਕਹਿੰਦਾ ਵੀ ਇਸ ਨੂੰ ਤਾਂ ਭੂਤ ਚਿੰਬੜੇ ਹੋਏ ਆ, ਕੋਈ ਕਹਿੰਦਾ ਜਿੰਨ, ਕੋਈ ਕਹਿੰਦਾ ਤੇ ਦੇਵੀ ਆਈ ਹੋਈ, ਯਾਨੀ ਕਿ ਜਿੰਨੀਆਂ ਮੂੰਹ ਉਨੀਆਂ ਗੱਲਾਂ ਹੋ ਜਾਂਦੀਆਂ। ਉਸ ਤੋਂ ਬਾਅਦ ਸਾਰੇ ਬੜੇ ਪਰੇਸ਼ਾਨ ਹੁੰਦੇ ਆ ਵੀ ਗੱਲ ਆਖਰ ਕੀ ਗੱਲ ਹੈਗੀ ਇੱਦਾਂ ਦੀ ਵੀ ਸੁਮਿਤਰਾ ਇੱਦਾਂ ਕਰ ਕਿਉਂ ਰਹੀ ਹੈਗੀ। ਹੁਣ ਇਸੇ ਤਰ੍ਹਾਂ ਕਰਦੇ ਕਰਦੇ ਪੂਰੇ ਪੰਜ ਮਹੀਨੇ ਨਿਕਲ ਜਾਂਦੇ ਆ ਤੇ ਤਰੀਕ ਆਉਂਦੀ ਹੈ ਸੋਲਾਂ ਜੁਲਾਈ ਉੱਨੀ ਸੌ ਪਚਾਸੀ। ਉਸ ਦਿਨ ਵੀ ਸੁਮਿਤਰਾ ਉਸੇ ਰੂਪ 'ਚ ਆਉਂਦੀ ਹੈ, ਹੱਥ ਉੱਪਰ ਨੂੰ ਤੇ ਅੱਖਾਂ ਘੁੰਮ ਰਹੀਆਂ, ਦੰਦ ਕੜਕੜਾ ਰਹੇ। ਪਰ ਉਸ ਦਿਨ ਇੱਕ ਚੀਜ਼ ਅਲੱਗ ਹੁੰਦੀ ਹੈ। ਉਸ ਦਿਨ ਪਹਿਲੀ ਵਾਰ ਸੁਮਿਤਰਾ ਇੱਕ ਲਾਈਨ ਬੋਲਦੀ ਹੈ। ਅੱਗੇ ਤਾਂ ਉਹ ਸ਼ਾਂਤ ਰਹਿੰਦੀ, ਕਦੇ ਕੁਝ ਬੋਲਦੀ ਨਹੀਂ, ਪਰ ਉਸ ਦਿਨ ਪਹਿਲੀ ਵਾਰ ਇੱਕ ਲਾਈਨ ਬੋਲਦੀ ਹੈ। ਉਹ ਕਹਿੰਦੀ ਹੈ ਕਿ ਅੱਜ ਤੋਂ ਤਿੰਨ ਦਿਨ ਬਾਅਦ ਮੇਰੀ ਮੌਤ ਹੋ ਜਾਣੀ ਹੈ। ਹੁਣ ਜਿਹੜੇ ਉੱਥੇ ਖੜ੍ਹੇ ਸੀ ਦੇਖ ਕੇ ਸਾਰੇ ਹੈਰਾਨ, ਸੁਣ ਕੇ ਵੀ ਇਹ ਕਿਆ ਗੱਲ ਕਹਿ ਰਹੀ ਹੈ ਸੁਮਿਤਰਾ। ਤਾਂ ਚਲੋ ਉਸ ਤੋਂ ਬਾਅਦ ਪੰਜ ਕੁ ਮਿੰਟ ਬਾਅਦ ਉਹ ਆਪਣੇ ਅਸਲੀ ਰੂਪ 'ਚ ਆਉਂਦੀ ਹੈ ਅਤੇ ਉਹਦੇ ਪਤੀ ਉਹਨੂੰ ਪੁੱਛਦਾ ਬਈ ਸੁਮਿਤਰਾ ਤੂੰ ਕੀ ਕਹਿ ਰਹੀ ਸੀ? ਕਹਿੰਦੀ ਮੈਨੂੰ ਤਾਂ ਪਤਾ ਨਹੀਂ ਕੁਛ, ਕਿਆ ਗੱਲ ਹੋਈ ਹੈ ਕਿਆ ਨਹੀਂ।
ਕਹਿੰਦੇ ਤੂੰ ਕਹਿ ਰਹੀ ਸੀ ਵੀ ਮੈਂ ਇਸ ਤੋਂ ਤਿੰਨ ਦਿਨ ਬਾਅਦ ਮੈਂ ਮਰ ਜਾਣਾਗਾ, ਵੀ ਇੱਦਾਂ ਦੀ ਗੱਲ ਕਿਆ ਗਈ? ਉਹ ਕਹਿੰਦੀ ਵੀ ਮੈਨੂੰ ਤਾਂ ਇਸ ਬਾਰੇ ਕੁਛ ਪਤਾ ਹੀ ਨਹੀਂ ਵੀ ਕੀ ਹੋਇਆ ਕੀ ਨਹੀਂ। ਚਲੋ ਹੁਣ ਉਹਦਾ ਘਰ ਵਾਲਾ ਵੀ ਕਿਉਂਕਿ ਉਹਨੂੰ ਪਿਆਰ ਬਹੁਤ ਜ਼ਿਆਦਾ ਕਰਦਾ ਹੁੰਦਾ, ਉਹ ਘਬਰਾ ਜਾਗਾ ਵੀ ਪਤਾ ਪਤਾ ਨਹੀਂ ਕਿਆ ਗੱਲ ਹੈ। ਚਲੋ ਹੌਲੀ ਹੌਲੀ ਕਰਕੇ ਟਾਈਮ ਨਿਕਲਦਾ ਗਾ, ਦੋ ਦਿਨ ਨਿਕਲ ਜਾਂਦੇ, ਤੀਜਾ ਦਿਨ ਆਉਂਦਾ ਗਾ ਉੱਨੀ ਜੁਲਾਈ ਉੱਨੀ ਸੌ ਪਚਾਸੀ। ਹੁਣ ਉਹਦਾ ਘਰ ਵਾਲਾ ਸੁਮਿਤਰਾ ਨੂੰ ਕਹਿੰਦਾ ਕਿ ਵੀ ਤੂੰ ਨਾ ਹੀ ਤਾਂ ਚੁੱਲ੍ਹੇ ਕੋਲ ਜਾਣਾ ਵੀ ਤੈਨੂੰ ਅੱਗ ਨਾ ਲੱਗ ਜਾਵੇ, ਨਾ ਹੀ ਤੂੰ ਉੱਪਰ ਚੜ੍ਹਨਾ ਕੋਠੇ ਦੇ ਉੱਤੇ ਵੀ ਤਾਂ ਜੋ ਤੂੰ ਸਲਿੱਪ ਕਰਕੇ ਨਾ ਗਿਰ ਜਾਵੇਂ, ਅਤੇ ਨਾ ਹੀ ਤੂੰ ਪਾਣੀ ਭਰਨ ਕੂਏ ਦੇ ਕੋਲ ਜਾਣਾ ਗਾ। ਇਹ ਚੀਜ਼ਾਂ 'ਤੇ ਸਾਰੀਆਂ 'ਤੇ ਉਹਦਾ ਘਰ ਵਾਲਾ ਰੋਕ ਲਾ ਦਿੰਦਾ ਵੀ ਤੂੰ ਆਪਣਾ ਅੰਦਰ ਮੰਜੇ ਪਰ ਪੈ ਜਾ, ਤੈਂ ਕੁਛ ਨਹੀਂ ਕਰਨਾ। ਚਲੋ ਸੁਮਿਤਰਾ ਵੀ ਇੱਦਾਂ ਹੀ ਕਰਦੀ ਹੈ, ਉਹ ਆਪਣਾ ਅੰਦਰ ਮੰਜੇ ਪਰ ਪੈ ਜਾ ਗਈ। ਸਾਰਾ ਦਿਨ ਇੱਦਾਂ ਹੀ ਨਿਕਲ ਜਾ ਅੰਦਰ ਪਈ ਪਈ ਦਾ ਉਹਦਾ, ਅਤੇ ਸ਼ਾਮ ਹੁੰਦੀ ਹੈ। ਹੁਣ ਸੁਮਿਤਰਾ ਕਹਿੰਦੀ ਹੈ ਵੀ ਚਲੋ ਸਾਰਾ ਦਿਨ ਤਾਂ ਨਿਕਲ ਗਿਆ, ਮੈਂ ਮੈਂ ਬਾਹਰ ਜਾ ਕੇ ਦੇਖਦੀ ਹਾਂ ਮਾੜਾ ਮੋਟਾ, ਅੰਦਰ ਵੀ ਸਫੋਕੇਸ਼ਨ ਜਿਹੀ ਉਸ ਨੂੰ ਹੋਣ ਲੱਗ ਜਾ। ਅਤੇ ਜਦੋਂ ਬਾਹਰ ਜਾ ਕੇ ਦੇਖਾ ਕਿ ਬਾਹਰ ਇੱਕ ਉਹਦੀ ਹੋਰ ਸਹੇਲੀ ਜਾਂਦੀ ਹੁੰਦੀ ਹੈ, ਉਹਨੂੰ ਆਵਾਜ਼ ਮਾਰ ਲੈਂਦੀ ਹੈ। ਅਤੇ ਹੁਣ ਸਹੇਲੀ ਨੂੰ ਪੁੱਛਦੀ ਹੈ ਵੀ ਹਾਂ ਕਿਸ ਤਰ੍ਹਾਂ ਸੁਮਿਤਰਾ ਤੂੰ ਠੀਕ ਹੈ ਅੱਗੇ ਨਾਲੋਂ, ਵੀ ਕਿਆ ਹੈ ਕਿੱਦਾਂ ਹੈ। ਹਲੇ ਉਹ ਗੱਲੇ ਕਰਦੀ ਹੁੰਦੀ ਹੈ, ਸੁਮਿਤਰਾ ਠਾਹ ਦੇ ਕਰ ਨੀਚੇ ਨੀ ਗਿਰ ਜਾਂਦੀ ਹੈਗੀ। ਜਦ ਨੀਚੇ ਗਿਰਦੀ ਹੈ, ਘਰ ਦੇ ਭੱਜੇ ਆਉਂਦੇ ਨੱਠੇ ਆਉਂਦੇ ਆ ਅਤੇ ਨਾਲ ਦੀ ਨਾਲ ਵੈਦ ਨੂੰ ਬੁਲਾਇਆ ਜਾਂਦਾ। ਆ ਕੇ ਵੈਦ ਚੈੱਕ ਕਰਦਾ, ਵੈਦ ਕਹਿੰਦਾ ਸੁਮਿਤਰਾ ਦਾ ਖਤਮ ਹੈ ਨਹੀਂ, ਇਹ ਤਾਂ ਮਰ ਲਈ। ਹੁਣ ਘਰ ਦੇ ਉਹਦੇ ਰੋਣਾ ਪਿੱਟਣਾ ਸਾਰਾ ਕੁਛ ਉੱਥੇ ਸ਼ੁਰੂ ਹੋ ਜਾਏਗਾ। ਅਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਸ਼ਾਮ ਹੋ ਗਈ, ਵੀ ਹੁਣ ਤਾਂ ਆਪਾਂ ਇਸ ਨੂੰ ਸੰਸਕਾਰ ਵੀ ਨਹੀਂ ਕਰ ਸਕਦੇ, ਵੀ ਕੱਲ੍ਹ ਨੂੰ ਸੰਸਕਾਰ ਇਸ ਦਾ ਕਰੂੰਗੇ। ਤਾਂ ਅਗਲੇ ਦਿਨ ਚਿਥਾ ਵੀ ਸੱਜ ਹਾ ਉਸਕੀ ਅਤੇ ਉਸਨੂੰ ਉਹਨਾਂ ਦੀ ਮਤਲਬ ਰੀਤ ਦੇ ਮੁਤਾਬਕ ਉਸਨੂੰ ਸਜਾਉਣ ਲੱਗ ਜਾਂਦੇ ਹੈਗੇ, ਹਾਰ ਸ਼ਿੰਗਾਰ ਲੱਗ ਜਾਂਦੇ ਆ, ਕਿਉਂਕਿ ਸੁਹਾਗਣ ਹੁੰਦੀ ਹੈ ਉਹ। ਚਲੋ ਉਹਦਾ ਹਾਰ ਸ਼ਿੰਗਾਰ ਕਰਨ ਲੱਗ ਜਾਂਦੇ ਆ, ਅੰਦਰ ਹਾਰ ਸ਼ਿੰਗਾਰ ਕਰਦੇ ਹੁੰਦੇ ਆ, ਬਾਹਰ ਬੰਦੇ ਬੈਠੇ ਹੁੰਦੇ ਆ, ਅੰਦਰੋਂ ਜਨਾਨੀਆਂ ਚੀਕਾਂ ਮਾਰਨ ਲੱਗ ਜਾਂਦੀਆਂ। ਚਲੋ ਬੰਦੇ ਅੰਦਰ ਭੱਜ ਕੇ ਦੇਖਦੇ ਆ ਵੀ ਕੀ ਹੋਇਆ, ਪੁੱਛਦੇ ਆ, ਕਹਿੰਦੇ ਸੁਮਿਤਰਾ ਤਾਂ ਜਿਉਂਦੀ ਹੋ ਗਈ, ਅੱਖਾਂ ਖੋਲ੍ਹ ਲਈਆਂ ਉਸਨੇ ਤਾਂ। ਅਤੇ ਉਹਦਾ ਘਰ ਵਾਲਾ ਬੜਾ ਖੁਸ਼ ਹੁੰਦਾ ਗਾ ਅਤੇ ਉਹ ਭੱਜ ਕੇ ਜਾਂਦਾ ਉਸਨੂੰ ਗਲੇ ਲੱਗਦਾ ਲਗਾਉਣ, ਤਾਂ ਸੁਮਿਤਰਾ ਅੱਗੇ ਤੋਂ ਬੋਲਦੀ ਹੈ, ਕਹਿੰਦੇ who are you? ਉਹ ਦੇਖ ਕੇ ਹੈਰਾਨ ਪਰੇਸ਼ਾਨ ਬਈ ਇਹ ਕਿਆ ਗੱਲ ਹੋਈ। ਉਹ ਕਹਿੰਦੇ ਤੁਸੀਂ ਕੌਣ ਹੈ ਵੀ ਤੁਸੀਂ ਮੇਰੇ ਨੂੰ ਗਲੇ ਲੱਗ ਰਹੇ ਹੈ, ਮੈਂ ਪਰਾਈ ਇਸਤਰੀ ਨੂੰ ਤੁਸੀਂ। ਉਹ ਕਹਿੰਦਾ ਵੀ ਮੈਂ ਤੇਰਾ ਘਰ ਵਾਲਾ। ਕਹਿੰਦਾ ਤੁਸੀਂ ਤਾਂ ਮੇਰੇ ਘਰ ਵਾਲਾ ਹੈ ਹੀ ਨਹੀਂ। ਚਲੋ ਇੰਨੇ ਨੂੰ ਤਾਂ ਸੱਸ ਸਹੁਰਾ ਆਉਂਦੇ ਹੈਗੇ, ਸੱਸ ਸਹੁਰਾ ਆ ਕੇ ਉਸਨੂੰ ਕਹਿੰਦੇ ਆ ਵੀ ਬੇਟੀ ਤੂੰ, ਅਸੀਂ ਤੇਰੇ ਸੱਸ ਸਹੁਰਾ। ਉਹ ਕਹਿੰਦੇ ਵੀ ਨਹੀਂ, ਮੈਂ ਤਾਂ ਤੁਹਾਨੂੰ ਜਾਣਦੀ ਨਹੀਂ ਹੈ। ਸੱਸ ਸਹੁਰਾ ਵੀ ਹੈਰਾਨ, ਉਹ ਕਹਿੰਦੇ ਆ ਚਲੋ ਬਈ ਹੁਣ ਜਿੰਦੀ ਹੋਈ ਹੈ, ਦਿਮਾਗ 'ਚ ਕਈ ਵਾਰ ਸਦਮਾ ਹੁੰਦਾ ਗਾ ਬਈ ਇਸ ਕਰਕੇ ਸ਼ਾਇਦ ਨਾ ਪਛਾਣਦੀ ਹੋਵੇ, ਵੀ ਕੁਛ ਟਾਈਮ ਤੱਕ ਪਛਾਣਨ ਲੱਗ ਜੂਗੀ। ਕਹਿੰਦੇ ਚਲੋ ਫਿਰ ਮਾਂ ਆਪਣੇ ਬੱਚੇ ਨੂੰ ਤਾਂ ਭੁੱਲ ਨਹੀਂ ਸਕਦੀ, ਵੀ ਇਹਦੇ ਬੱਚੇ ਨੂੰ ਲਿਆਓ, ਉਹਦੇ ਬੇਟੇ ਨੂੰ। ਉਹਦੇ ਬੇਟੇ ਨੂੰ ਲਿਆਉਂਦੇ ਆ ਉਹਦੇ ਕੋਲ, ਤਾਂ ਬੱਚੇ ਨੂੰ ਪਕੜ ਲੈਂਦੀ ਹੈ, ਬੱਚੇ ਨੂੰ ਪਿਆਰ ਕਰਦੀ ਹੈ। ਪਿਆਰ ਕਰਨ ਤੋਂ ਬਾਅਦ ਉਹਨਾਂ ਨੂੰ ਪੁੱਛਦੀ ਹੈ ਵੀ ਕਿਹਦਾ ਬੱਚਾ ਇਹ? ਉਹ ਫੇਰ ਹੈਰਾਨ ਆ ਵੀ ਹੈਂ ਤਾਂ ਆਪਣੇ ਬੱਚੇ ਨੂੰ ਵੀ ਨਹੀਂ ਪਛਾਣ ਰਹੀ।
ਚਲੋ ਉਹ ਕਹਿੰਦੇ ਆ ਵੀ ਦੇਖੋ ਹੁਣ ਟਾਈਮ ਟਪਾਓ। ਚਲੋ ਟਾਈਮ ਇੱਕ ਦੋ ਦਿਨ ਨਿਕਲਦੇ ਆ, ਫਿਰ ਉਹ ਚਿੱਠੀ ਲਿਖਦੀ ਹੈ ਇੱਕ ਬਹੁਤ ਵਧੀਆ ਇੰਗਲਿਸ਼ ਸ਼ਬਦਾਵਲੀ ਦੀ ਚਿੱਠੀ ਲਿਖਦੀ ਹੈ ਇੰਗਲਿਸ਼ ਦੇ ਵਿੱਚ, ਤਾਂ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਚਿੱਠੀ ਪੋਸਟ ਕਰਕੇ ਆਓ। ਚਲੋ ਉਹ ਚਿੱਠੀ ਪੋਸਟ ਕਰ ਆਉਂਦਾ। ਫਿਰ ਇੱਦਾਂ ਹੀ ਟਾਈਮ ਨਿਕਲਦਾ, ਦੋ ਤਿੰਨ ਦਿਨ ਬਾਅਦ ਫਿਰ ਚਿੱਠੀ ਲਿਖਦੀ ਹੈ। ਇੱਦਾਂ ਹੀ ਯਾਨੀ ਕਿ ਕਰ ਕਰਕੇ ਤਿੰਨ ਮਹੀਨੇ ਨਿਕਲ ਜਾਂਦੇ ਆ, ਉਹ ਚਿੱਠੀਆਂ ਪਾਈ ਜਾਂਦੀ ਹੈ ਇੰਗਲਿਸ਼ ਦੇ ਵਿੱਚ। ਹੁਣ ਸਮਝ ਕਿਸੇ ਦੇ ਲੱਗ ਨਹੀਂ ਰਿਹਾ ਸੀ ਵੀ ਗੱਲ ਕਿਆ ਹੈ ਕਿਆ ਨਹੀਂ। ਚਲੋ ਤਿੰਨ ਮਹੀਨੇ ਬਾਅਦ ਉਸ ਪਿੰਡ ਵਿੱਚ ਪੁੱਛਦੇ ਪੁੱਛਦੇ ਇੱਕ ਇਨਸਾਨ ਆਉਂਦਾ ਹੈ, ਇੱਕ ਸ਼ਖਸ ਉੱਥੇ ਪਹੁੰਚਦਾ ਹੈ ਅਤੇ ਉਹ ਸੁਮਿਤਰਾ ਦਾ ਪਤਾ ਕਰਦੇ ਕਰਦੇ ਸੁਮਿਤਰਾ ਦੇ ਘਰੇ ਪਹੁੰਚ ਜਾਂਦਾ ਹੈ ਅਤੇ ਉਹ ਜਾ ਕੇ ਕਹਿੰਦਾ ਹੈ ਵੀ ਮੈਨੂੰ ਚਿੱਠੀਆਂ ਆ ਰਹੀਆਂ ਨੇ, ਤੁਹਾਡੇ ਇੱਥੇ ਕੋਈ ਚਿੱਠੀ ਮੈਨੂੰ ਲਿਖ ਰਿਹਾ ਗਾ, ਵੀ ਕੌਣ ਹੈ, ਕਿਆ ਗੱਲ ਹੈ, ਕਿਸ ਤਰ੍ਹਾਂ ਹੈ? ਵੀ ਮੇਰਾ ਨਾਮ ਸੀਆ ਰਾਮ ਤ੍ਰਿਪਾਠੀ ਹੈ। ਜਦੋਂ ਉਹ ਉਹਦਾ ਨਾਮ ਸੁਣਦੀ ਹੈ ਸੀਆ ਰਾਮ ਤ੍ਰਿਪਾਠੀ, ਤਾਂ ਅੰਦਰੋਂ ਭੱਜੀ ਭੱਜੀ ਉਹ ਆਉਂਦੀ ਹੈ ਸੁਮਿਤਰਾ, ਜਾ ਕੇ ਉਹਦੇ ਗਲੇ ਲੱਗ ਜਾਂਦੀ ਹੈ ਬੰਦੇ ਦੇ। ਉਹ ਬੰਦਾ ਉਸਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕਰਦਾ ਵੀ ਕੌਣ ਹੈ ਤੂੰ? ਉਹ ਉਸਨੂੰ ਕਹਿੰਦੀ ਹੈ ਇਨਸਾਨ ਨੂੰ ਬਈ ਤੁਸੀਂ ਮੈਨੂੰ ਨਹੀਂ ਪਾਪਾ ਪਹਿਚਾਣਿਆ, ਮੈਂ ਤੁਹਾਡੀ ਬੇਟੀ। ਉਹ ਗੱਲ ਸੁਣ ਕੇ ਹੈਰਾਨ, ਉਹ ਕਹਿੰਦਾ ਬੇਟੀ ਕਿਸ ਤਰ੍ਹਾਂ, ਵੀ ਮੈਂ ਤਾਂ, ਉਹ ਕਹਿੰਦਾ ਵੀ ਇੱਥੋਂ ਅੱਸੀ ਕਿਲੋਮੀਟਰ ਦੂਰ ਡਿਵੀ ਡਿਵੀਪੁਰ ਮੇਰਾ ਪਿੰਡ ਹੈ ਅਤੇ ਤੂੰ ਮੇਰੀ ਬੇਟੀ ਕਿਸ ਤਰ੍ਹਾਂ ਹੋਈ? ਕਹਿੰਦੇ ਮੈਨੂੰ ਪਤਾ ਪਿੰਡ ਮੇਰਾ ਡਿ ਡਿਵੀਪੁਰ ਹੈ, ਤੁਸੀਂ ਲੈਕਚਰਾਰ ਹੋ ਕਾਲਜ ਦੇ ਵਿੱਚ ਅਤੇ ਮੈਂ ਵੀ ਲੈਕਚਰਾਰ ਸੀ ਕਾਲਜ ਦੇ ਵਿੱਚ ਅਤੇ ਉਸ ਤੋਂ ਬਾਅਦ ਦੋ ਮੇਰੇ ਬੱਚੇ ਹੈਗੇ। ਇਹ ਸਾਰਾ ਕੁਛ ਦੱਸਦੀ ਹੈ। ਉਹ ਹੈਰਾਨ ਪਰੇਸ਼ਾਨ ਵੀ ਹੈ ਇਹ ਹੋ ਕੀ ਰਿਹਾ। ਫਿਰ ਉਹ ਐਲਬਮ ਲੈ ਕੇ ਆਇਆ ਹੁੰਦਾ, ਉਸ 'ਚੋਂ ਕੱਢ ਕੇ ਉਹਦੀ ਫੋਟੋ ਮੂਹਰੇ ਡੱਕਦਾ ਵੀ ਤੂੰ ਇਹ ਦੱਸ ਵੀ ਇਹ ਕੌਣ ਹੈ? ਉਹ ਕਹਿੰਦਾ ਵੀ ਇਹ ਤਾਂ ਮੇਰੇ ਹਸਬੈਂਡ ਨੇ। ਅਤੇ ਉਸ ਤੋਂ ਬਾਅਦ ਕਹਿੰਦਾ ਇਹ ਕੌਣ ਹੈ? ਦੂਜੀ 'ਤੇ ਉਂਗਲੀ ਰੱਖਦੀ, ਉਹ ਕਹਿੰਦੇ ਮੇਰੀ ਮੰਮੀ ਹੈ ਇਹ। ਅਤੇ ਉਹ ਤੋਂ ਬਾਅਦ ਸੱਸ ਸਹੁਰਾ ਦੱਸਦੀ, ਫਿਰ ਦੱਸਦੀ ਹੈ ਵੀ ਇਹ ਮੇਰੇ ਦੋ ਬੱਚੇ ਹੈ, ਰਿੰਕੂ ਹੈ ਟਿੰਕੂ। ਅਤੇ ਉਸ ਤੋਂ ਬਾਅਦ ਇੱਕ ਲੇਡੀ 'ਤੇ ਉਂਗਲੀ ਰੱਖਦੀ ਹੈ ਅਤੇ ਚੁੱਪ ਕਰ ਜਾਂਦੀ ਹੈ। ਹੁਣ ਜਿਹੜਾ ਸੀਆ ਰਾਮ ਤ੍ਰਿਪਾਠੀ ਹੁੰਦਾ ਗਾ, ਉਹ ਕਹਿੰਦਾ ਵੀ ਇਹ ਕੌਣ ਹੈ, ਇਹਦੇ ਬਾਰੇ ਕਿਉਂ ਨਹੀਂ ਬੋਲ ਰਹੀ ਤੂੰ? ਕਹਿੰਦਾ ਇਹ ਮੇਰੀ ਨਨਾਣ ਹੈ, ਜਿਹਨੇ ਮੈਨੂੰ ਪੱਥਰ ਮਾਰ ਮਾਰ ਕੇ ਮਾਰਿਆ ਸੀ। ਹੁਣ ਸੀਆ ਰਾਮ ਤ੍ਰਿਪਾਠੀ ਦੀ ਅੱਖਾਂ ਵਿੱਚ ਪਾਣੀ ਹੁੰਦਾ, ਖੜ੍ਹਾ ਹੁੰਦਾ ਅਤੇ ਉਸ ਨੂੰ ਗਲ ਲਾ ਲੈਂਦਾ, ਕਹਿੰਦਾ ਤੂੰ ਹੀ ਮੇਰੀ ਸ਼ਿਵਾ ਗੀ। ਉਹਦਾ ਨਾਮ ਸ਼ਿਵਾ ਹੁੰਦਾ, ਵੀ ਤੂੰ ਹੀ ਮੇਰੀ ਸ਼ਿਵਾ ਗੀ। ਅਤੇ ਉਸ ਤੋਂ ਬਾਅਦ ਉਹ ਸਟੋਰੀ ਸੁਣਾਉਂਦਾ ਆਪਣੀ। ਉਹ ਦੱਸਦਾ ਵੀ ਉੱਨੀ ਸੌ ਅਠਾਹਠ 'ਚ ਸ਼ਿਵਾ ਦਾ ਜਨਮ ਹੋਇਆ ਸੀਗਾ ਅਤੇ ਅਸੀਂ ਪੜ੍ਹਾਇਆ ਲਿਖਾਇਆ ਉਸਨੂੰ, ਗ੍ਰੈਜੂਏਟ ਕਰੀ ਅਤੇ ਉਸ ਤੋਂ ਬਾਅਦ ਪ੍ਰੋਫੈਸਰ ਲੱਗੀ। ਪ੍ਰੋਫੈਸਰ ਲੱਗਣ ਤੋਂ ਬਾਅਦ ਉਹਦਾ ਅਸੀਂ ਵਿਆਹ ਕਰਿਆ। ਹੁਣ ਅੱਗੇ ਜਿਹੜੇ ਜਿਹਨਾਂ ਦੇ ਨਾਲ ਵਿਆਹ ਕਰਿਆ ਸੀ, ਉਹ ਲਾਲਚ ਦੇ ਬਹੁਤ ਜ਼ਿਆਦਾ ਲੋਭੀ ਤੇ ਅਤੇ ਇੱਕ ਦੂਜਾ ਇਹ ਜ਼ਿਆਦਾ ਪੜ੍ਹੀ ਲਿਖੀ ਬਹੁਤ ਜ਼ਿਆਦਾ ਸੀ, ਇਸ ਕਰਕੇ ਉਹ ਘੱਟ ਪੜ੍ਹੇ ਲਿਖੇ ਹੋਣ ਕਰਕੇ ਇਹਦੇ ਨਾਲ ਜਿੱਦ ਕਰਿਆ। ਤੇ ਫਿਰ ਜਦੋਂ ਜਿੱਦ ਕਰਦੇ ਤੇ ਇੱਕ ਦਿਨ ਸਾਨੂੰ ਸੁਨੇਹਾ ਆਇਆ, ਤਰੀਕ ਸੀ ਉੱਨੀ ਜੁਲਾਈ ਉੱਨੀ ਸੌ ਪਚਾਸੀ, ਉਸ ਦਿਨ ਸਾਨੂੰ ਸੁਨੇਹਾ ਆਉਂਦਾ ਕਿ ਤੁਹਾਡੀ ਬੇਟੀ ਟ੍ਰੇਨ ਥੱਲੇ ਆ ਕੇ ਐਕਸੀਡੈਂਟ ਹੋ ਗਿਆ ਤੇ ਉਸਨੇ ਸੁਸਾਈਡ ਕਰ ਲਈ। ਤੇ ਅਸੀਂ ਭੱਜੇ ਭੱਜੇ ਜਾਂਦੇ ਹਾਂ ਤਾਂ ਦੇਖਦੇ ਹਾਂ ਵੀ ਉੱਥੇ ਇਹਦੀ ਲਾਸ਼ ਪਈ ਸੀ। ਤੇ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਲੈ ਕੇ ਆਉਂਦੇ ਹਾਂ ਤੇ ਉਹਨਾਂ ਖਿਲਾਫ ਪੁਲਿਸ ਕੰਪਲੇਂਟ ਵੀ ਕਰਾਉਂਦੇ ਹਾਂ, ਪਰ ਹੁਣ ਸਬੂਤ ਨਾ ਹੋਣ ਕਾਰਨ ਉਹ ਸਾਰੇ ਛੁੱਟ ਜਾਂਦੇ ਆ। ਹੁਣ ਐਕਚੁਅਲ ਗੱਲ ਕੀ ਸੀ, ਉਹਦੀ ਡੈਥ ਉੱਨੀ ਜੁਲਾਈ ਉੱਨੀ ਸੌ ਪਚਾਸੀ ਨੂੰ ਹੁੰਦੀ ਹੈ। ਉਧਰ ਜਿਹੜੀ ਸੁਮਿਤਰਾ ਸੀ, ਇਹਦੀ ਵੀ ਡੈਥ ਉੱਨੀ ਜੁਲਾਈ ਉੱਨੀ ਸੌ ਪਚਾਸੀ ਨੂੰ ਹੁੰਦੀ ਹੈ ਤੇ ਇਹ ਅਗਲੇ ਦਿਨ ਦੁਬਾਰਾ ਜਿੰਦਾ ਹੋ ਜਾਂਦੀ ਹੈ, ਯਾਨੀ ਕਿ ਉਸ ਦੀ ਆਤਮਾ ਸੀ ਉਹ ਇਹਦੇ 'ਚ ਪ੍ਰਵੇਸ਼ ਕਰ ਜਾਂਦੀ ਹੈ, ਯਾਨੀ ਕਿ ਇੱਥੇ ਆ ਕੇ ਇਹਦਾ ਪੁਨਰ ਜਨਮ ਹੋ ਜਾਂਦਾ ਹੈਗਾ, ਤਾਂ ਜੋ ਇਹ ਸਾਰੀਆਂ ਗੱਲਾਂ ਦੱਸ ਸਕਦੀ ਹੈ। ਫਿਰ ਉਸ ਤੋਂ ਬਾਅਦ ਇਹ ਖਬਰਾਂ 'ਚ ਆਉਂਦਾ ਗਾ, ਨਿਊਜ਼ਪੇਪਰਾਂ 'ਚ ਆਉਂਦਾ ਸਾਰੀ ਗੱਲਾਂ। ਤੇ ਫਿਰ ਅਮਰੀਕਾ ਦੀ ਵਰਜੀਨੀਆ ਯੂਨੀਵਰਸਿਟੀ ਤੋਂ ਉਸ ਸਾਇੰਸਦਾਨ ਆਉਂਦੇ ਹੈ, ਉਹ ਆ ਕੇ ਫੈਕਟ ਚੈੱਕ ਕਰਦੇ ਆ, ਇਹਦੀ ਹੈਂਡ ਰਾਈਟਿੰਗ ਮਿਲਾਉਂਦੇ ਆ ਉਹਦੇ ਨਾਲ, ਸੇਮ ਕੁੜੀ ਨਾਲ ਸੇਮ ਹੈਂਡ ਰਾਈਟਿੰਗ ਮਿਲਦੀ ਹੈ। ਤੇ ਉਸ ਤੋਂ ਬਾਅਦ ਕੁਛ ਕੁ ਇਹਨਾਂ ਦੇ ਪਿੰਡ ਵਾਲਿਆਂ ਨੂੰ, ਉਧਰ ਪਿੰਡ ਵਾਲਿਆਂ ਨੂੰ ਕੁਐਸਚਨ ਪੁੱਛਦੇ ਆ। ਸਾਰਾ ਕੁਝ ਪਤਾ ਕਰਨ ਤੋਂ ਬਾਅਦ ਉਹ ਇਸ ਗੱਲ ਤੇ ਮੋਹਰ ਲਗਾਉਂਦੇ ਆ ਕਿ ਜਿਹੜੀ ਇਹ ਘਟਨਾ ਸੀ, ਇਹ ਸੱਚੀ ਘਟਨਾ ਸੀ। ਹੁਣ ਉਸ ਤੋਂ ਬਾਅਦ ਜਿਹੜੇ ਰਿੰਕੂ ਤੇ ਟਿੰਕੂ ਦੋ ਬੱਚੇ ਹੁੰਦੇ ਆ, ਉਹ ਸੁਮਿਤਰਾ ਉਹਨਾਂ ਨੂੰ ਵੀ ਆਪਣੇ ਕੋਲ ਰੱਖ ਲੈਂਦੀ ਹੈ ਤੇ ਆਪਣੇ ਇਸੇ ਪਤੀ ਕੋਲ ਰਹਿਣ ਲੱਗ ਜਾਂਦੀ ਹੈ ਖੁਸ਼ੀ-ਖੁਸ਼ੀ, ਤੇ ਇਸ ਤਰ੍ਹਾਂ ਉਹਦਾ ਅੱਗੇ ਆਪਣੇ ਆਉਣ ਵਾਲਾ ਸਮਾਂ ਨਿਕਲਦਾ ਗਾ। ਸੋ ਇਹ ਸੀ ਸਟੋਰੀ ਦੋਸਤੋ ਪੁਨਰ ਜਨਮ ਦੀ। ਸ਼ਾਇਦ ਤੁਸੀਂ ਪਹਿਲਾਂ ਇਸ ਤਰ੍ਹਾਂ ਦੀ ਸਟੋਰੀ ਨਾ ਸੁਣੀ ਹੋਵੇ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ ਪੰਜਾਬੀਓ।